ਤੇ ਲ- ਖਹਿਰਾ ਜੀ ਭੁਲੱਥ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਹੀ ਹੈ ਜੀ?
ਬਹੁਤ ਅੱਛੀ ਗੱਲ ਹੈ ਜੀ, ਮੋਦੀ ਸਾਹਿਬ ਵੀ ਆ ਜਾਣ, ਮੈਨੂੰ ਤਾਂ ਲੜਨਾ ਹੀ ਪਊਗਾ। ਮੈਂ ਖੜ੍ਹ ਗਿਆ ਤੇ ਮੈਨੂੰ ਲੜਨਾ ਪੈਣਾ, ਜੋ ਵੀ ਮਰਜ਼ੀ ਆ ਜੇ, ਬਾਹਰੋਂ ਆ ਜੇ, ਅੰਦਰੋਂ ਆ ਜੇ। ਰੋਟੀ, ਕੱਪੜਾ, ਮਕਾਨ, ਉਹ ਵੀ ਨਹੀਂ ਹੋਇਆ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਂਗੇ, ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਜੀ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਹੈ। ਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹੇ ਮਹੀਨੇ ਹਜ਼ਾਰ ਰੁਪਈਆ ਬੈਂਕ ਵਿੱਚ ਜਮ੍ਹਾਂ ਹੋ ਜਾਇਆ ਕਰੂਗਾ, ਉਹ ਵੀ ਨਹੀਂ ਹੋ ਰਿਹਾ। ਜਿੰਨੇ ਵੀ ਵਾਅਦੇ ਕੀਤੇ ਆ ਇਹ ਪਾਰਟੀਆਂ ਨੇ, ਇਹ ਬਿਲਕੁਲ ਝੂਠੇ ਕੀਤੇ ਆ। ਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਤੇ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਤੇ ਦੋ ਹਜ਼ਾਰ ਬਾਈ ਦੇ ਵਿੱਚ ਲਦਾਖ ਦਾ ਅੱਠ ਹਜ਼ਾਰ ਸਕੁਅਰ ਕਿਲੋਮੀਟਰ ਲੁਟਾਤਾ ਚੀਨ ਨੂੰ। ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ ਇਹ ਗਰੀਬ ਆਦਮੀ ਹੁੰਦੇ ਹੈ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ। ਕਿਉਂ ਕਰਕੇ ਇਸ ਮੁਲਕ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ ਤੇ ਚੀਜ਼ਾਂ ਦੇ ਭਾਅ ਵੱਧ ਰਹੇ ਹੈ, ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ ਵੀਹ ਰੁਪਏ ਪ੍ਰਤੀ ਕੁਇੰਟਲ ਮਿਲਣੇ ਚਾਹੀਦੇ ਹੈ। ਇਹ ਮੇਰੀ ਡੀਸੀ ਨੂੰ ਰੈਕਮੈਂਡੇਸ਼ਨ ਹੈ, ਸਰਕਾਰ ਨੂੰ। ਇਹ ਚੀਫ ਮਿਨਿਸਟਰ ਸਾਹਿਬ ਦਾ ਹਲਕਾ ਹੈਗਾ, ਪਰ ਇੱਥੇ ਲੈਟਰੀਨ ਹੈ ਨਹੀਂ ਗੀ। ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ, ਠੇਕੇਦਾਰ ਹੈ, ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਕਿਤੇ ਜਾ ਕੇ ਆਪਣੇ ਪੇਟ ਨੂੰ ਖਾਲੀ ਕਰ ਸਕਣ। ਸ਼ਾਇਦ ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੈ, ਗੌਰਮੈਂਟ ਸਮਝਦੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ ਇਹ ਗਰੀਬ ਆਦਮੀ ਹੁੰਦੇ ਹੈ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ, ਤੇ ਫਿਰ ਇਹ ਪੇਟ ਕਿਵੇਂ ਸਾਫ਼ ਕਰ ਸਕਦੇ ਆ? ਮੇਰਾ ਤਾਂ ਖਿਆਲ ਇਹੀ ਸੋਚਦੀ ਹੈ ਗੌਰਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੁਛ ਹੈ ਨਹੀਂ ਤੇ ਪੇਟ ਕਿਵੇਂ ਸਾਫ਼ ਹੋਊਗਾ ਫਿਰ, ਤਦੇ ਲੈਟਰੀਨ ਹੈ ਨਹੀਂ ਗੀ। ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ। ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ ਉਹ ਵੀ ਨਹੀਂ ਹੈਗੀਆਂ। ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ। ਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ। ਬਸ ਹੋਰ ਕੁਛ ਤੁਸੀਂ ਮੈਨੂੰ ਪੁੱਛਣਾ?
ਚੋਣ ਪ੍ਰਚਾਰ ਸਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਹਾਂਜੀ,
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਜੀ?
ਆ ਤੁਸੀਂ ਦੇਖ ਹੀ ਲਿਆ, ਨਾਲੇ ਰਿਕਾਰਡ ਕਰ ਰਹੇ ਹੋ ਇਸ ਵੇਲੇ ਤੁਸੀਂ।
ਕਿਹੜੇ ਉਮੀਦਵਾਰਾਂ ਨਾਲ ਮੁਕਾ- ਮੁਕਾਬਲਾ ਸਰ ਤੁਹਾਡਾ ਜੀ?
ਮੇਰਾ ਪ੍ਰੈਸ ਨਾਲ ਹੀ ਹੁੰਦਾ ਹੁੰਦਾ, ਹੋਰ ਤਾਂ ਕਿਸੇ ਨਾਲ ਹੋਇਆ ਨਹੀਂ ਅਜੇ ਤੱਕ।
ਤੇ ਲ- ਖਹਿਰਾ ਜੀ ਭੁਲੱਥ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਅੱਛੀ ਗੱਲ ਹੈ ਜੀ, ਮੋਦੀ ਸਾਹਿਬ ਵੀ ਆ ਜਾਣ, ਮੈਨੂੰ ਤਾਂ ਲੜਨਾ ਹੀ ਪਊਗਾ।
ਇਸ ਤਰ੍ਹਾਂ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਨਹੀਂ ਜੀ ਇੱਥੋਂ, ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ?
ਮੈਂ ਨਹੀਂ ਕੁਛ ਕਹਿ ਸਕਦਾ ਜੀ, ਮੈਂ ਤਾਂ ਲੜਨਾ ਹੈ, ਜਿਹੜਾ ਮਰਜ਼ੀ ਆ ਜਾਏ। ਹੁਣ ਮਜਬੂਰੀ ਹੈ ਕਿ ਮੈਂ ਖੜ੍ਹ ਗਿਆ ਤੇ ਮੈਨੂੰ ਲੜਨਾ ਪੈਣਾ, ਜੋ ਵੀ ਮਰਜ਼ੀ ਆ ਜਾਏ, ਬਾਹਰੋਂ ਆ ਜਾਏ, ਅੰਦਰੋਂ ਆ ਜਾਏ।
ਮਾਨ ਸਾਹਿਬ, ਪਹਿਲਾਂ ਜਦੋਂ ਸਰਕਾਰ ਬਣੀ ਆਪ ਦੀ, ਉਦੋਂ ਇਹਨਾਂ ਨੇ ਕਿਹਾ ਸੀ ਵੀਆਈਪੀ ਕਲਚਰ ਖਤਮ ਹੋ ਜੂ, ਰਿਸ਼ਵਤਖੋਰੀ ਖਤਮ ਹੋ ਜੂ।
ਹਾਂਜੀ।
ਤੁਸੀਂ ਦੇਖਦੇ ਹੋ ਖਤਮ ਹੋ ਗਈ ਜਾਂ ਚਲਦੀ ਹਾਲੇ?
ਜੀ ਜੀ
ਜਦੋਂ ਸਰਕਾਰ ਬਣੀ ਆ ਆਪ ਦੀ, ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਰਿਸ਼ਵਤਖੋਰੀ ਖਤਮ ਕਰ ਦਾਂਗੇ, ਵੀਆਈਪੀ ਕਲਚਰ ਖਤਮ ਹੋ ਜਾਊਗਾ।
ਹਾਂ,
ਦੇਖੋ ਹੋ ਗਿਆ ਕਿ ਨਹੀਂ ਹੋ ਗਿਆ ਜੀ ਤੁਹਾਡੇ ਖਿਆਲ 'ਚ?
ਵੀਆਈਪੀ ਕਲਚਰ ਖਤਮ ਹੋ ਗਿਆ, ਕਿਉਂ ਕਰਕੇ ਇੱਥੇ ਲੈਟਰਿਨ ਹੈ ਨਹੀਂ ਤੇ ਵੀਆਈਪੀਜ਼ ਦੇ ਲਈ ਬਹੁਤ ਅੱਛੇ ਬਾਥਰੂਮਸ ਬਾਹਰ ਬਣੇ ਹੋਏ ਆ।
ਮਾਨ ਸਾਹਿਬ, ਸੀਐਮ ਸਾਹਿਬ ਨੇ ਅਹ, ਆਪਣਾ ਰਜਿਸਟਰੀ ਲਈ ਐਨਓਸੀ ਦਾ ਮੁੱਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ, ਬਟ ਹਜੇ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀਐਮ ਸਾਹਿਬ ਗੱਲ ਪਹਿਲਾਂ ਕਰ ਦਿੰਦੇ ਆ, ਐਕਸ਼ਨ ਬਾਅਦ ਚ ਕਰਦੇ ਨਹੀਂ ਹੈਗੇ।
ਮਾਨ ਸਾਹਿਬ, ਤੁਸੀਂ ਹਲਕੇ 'ਚ ਜਾ ਰਹੇ ਹੋ, ਤੁਹਾਨੂੰ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਸਮੱਸਿਆ ਹੁਣ ਤੱਕ ਆ ਰਹੀਆਂ ਨੇ? ਲੋਕ ਦੱਸ ਰਹੇ ਨੇ ਵੀ ਆਹ ਜ਼ਿਆਦਾ ਸਮੱਸਿਆ ਨੇ।
ਸਮੱਸਿਆ ਤਾਂ ਇੱਥੇ ਜੀ ਹੈਗੀ ਹੈ ਕਿਸਾਨਾਂ ਦੀ, ਕਿਸਾਨ ਮਜ਼ਦੂਰ ਦੀ ਤੇ ਗਰੀਬਾਂ ਦੀ। ਤੇ ਹੁਣ ਵੀ ਤੁਸੀਂ ਸੜਕਾਂ ਤੇ ਚਲੇ ਜਾਓ, ਬੀਬੀਆਂ ਲੱਕੜਾਂ ਲੁੱਕੜਾਂ ਇਕੱਠੀਆਂ ਕਰਕੇ ਲੈ ਕੇ ਆਉਣ, ਦੇਖਣਗੀਆਂ ਆਪਣੇ ਸਿਰ ਦੇ ਉੱਤੇ ਲੱਦਿਆ ਹੋਊਗਾ ਪੰਡ, ਤੇ ਸਵੇਰੇ ਜਾਓਗੇ ਤਾਂ ਕੱਖ ਕੰਡਾ ਲੈ ਕੇ ਆਉਂਦੀਆਂ, ਜਿਹਦਾ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸਹੂਲਤ ਨਹੀਂ ਪੱਠਿਆਂ ਦੀ ਤੇ ਉਹਨਾਂ ਦੇ ਕੋਲੇ ਕੋਈ ਗੈਸ ਜਾਂ ਕੈਰੋਸੀਨ ਸਟੋਵ ਹੈ ਨਹੀਂ ਗਾ, ਤੇ ਉਹ ਲੱਕੜਾਂ ਲੁੱਕੜਾਂ ਇੱਧਰੋਂ ਉੱਧਰੋਂ ਇਕੱਠੀਆਂ ਕਰਕੇ ਆਪਣਾ ਦਿਨ ਕਰਾਉਂਦੀਆਂ। ਜਦੋਂ ਤੁਸੀਂ ਕੰਬਾਈਨ ਚੱਲਦੀ ਦੇਖਦੇ ਹੋ, ਉਦੋਂ ਤੁਸੀਂ ਦੇਖਦੇ ਹੋ ਕਿ ਬੀਬੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਤੇ ਜਿਹੜੀ ਵੀ ਕਣਕ ਦੀ ਬਲੀ ਨਹੀਂ ਚੱਕਦੀ ਕੰਬਾਈਨ, ਉਹ ਫਿਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀਆਂ। ਜਦੋਂ ਉਹਨਾਂ ਕੋਲੇ ਪੰਡ ਇਕੱਠੀ ਹੋ ਜਾਂਦੀ ਹੈ, ਫਿਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਵਿਛਾ ਦਿੰਦੇ ਹੈ। ਉਹਨਾਂ ਦੇ ਉੱਤੋਂ ਦੀ ਕਾਰਾਂ ਦੇ, ਮੋਟਰਾਂ ਦੇ ਟਾਇਰ ਲੰਘਦੇ ਹੈ ਤੇ ਉਹਦੇ ਨਾਲ ਉਹ ਕਣਕ ਗਾਹੀ ਜਾਂਦੀ ਹੈ। ਇਹੋ ਜਿਹੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ, ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਿਹਾ। ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ, ਉਹਦੇ ਵਿੱਚ ਉਹਨਾਂ ਦਾ ਮੁੰਡਾ ਤੇ ਨੂੰਹ ਵੀ ਸੌਂਦੇ ਹੈ, ਜੇ ਧੀ ਤੇ ਜਵਾਈ ਆ ਜਾਣ ਉਹ ਵੀ ਉੱਥੇ ਸੌਂਦੇ ਹੈ। ਤੇ ਸਰਦੀਆਂ ਦੀ ਜਦੋਂ ਅੰਤ ਦੀ ਠੰਡ ਹੁੰਦੀ ਹੈ, ਉਹਨਾਂ ਦਾ ਡੰਗਰ ਵੱਛਾ ਵੀ ਵਿੱਚੇ ਹੁੰਦਾ। ਸੋ ਇੱਧਰਲੇ ਪਾਸੇ ਇੰਦਰਾ ਗਾਂਧੀ ਨੇ ਕਿਹਾ ਸੀ ਕੀ ਕਹਿੰਦਾ, ਮਕਾਨ ਵੀ ਦਊਂਗੀ, ਇਹ ਰੋਟੀ ਕੱਪੜਾ ਮਕਾਨ, ਉਹ ਵੀ ਨਹੀਂ ਹੋਇਆ। ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਂਗੇ, ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਜੀ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਹੈ। ਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹੇ ਮਹੀਨੇ ਹਜ਼ਾਰ ਰੁਪਈਆ ਬੈਂਕ ਵਿੱਚ ਜਮ੍ਹਾਂ ਹੋ ਜਾਇਆ ਕਰੂਗਾ, ਉਹ ਵੀ ਨਹੀਂ ਹੋ ਰਿਹਾ। ਜਿੰਨੇ ਵੀ ਵਾਅਦੇ ਕੀਤੇ ਆ ਇਹ ਪਾਰਟੀਆਂ ਨੇ, ਇਹ ਬਿਲਕੁਲ ਝੂਠੇ ਕੀਤੇ ਆ। ਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਤੇ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਤੇ ਦੋ ਹਜ਼ਾਰ ਬਾਈ ਦੇ ਵਿੱਚ ਲਦਾਖ ਦਾ ਅੱਠ ਹਜ਼ਾਰ ਸਕੁਅਰ ਕਿਲੋਮੀਟਰ ਲੁਟਾਤਾ ਚੀਨ ਨੂੰ, ਤੇ ਚੀਨ ਨੇ ਸਭ ਤੋਂ ਜ਼ਿਆਦਾ ਤੁਹਾਡਾ ਇਲਾਕਾ ਕਬਜ਼ੇ ਦੇ ਵਿੱਚ ਕੀਤਾ ਹੋਇਆ। ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਕਰ ਲਿਆ ਸੀਗਾ। ਤੇ ਉਹਦੇ ਨਾਲ ਟ੍ਰੇਡ ਕਿਉਂ ਚੱਲੀ ਜਾਂਦੀ ਹੈ, ਵਪਾਰ ਕਿਉਂ ਚੱਲੀ ਜਾਂਦਾ ਹੈ, ਜੇ ਇੰਨੀ ਭਾਰੀ ਦੁਸ਼ਮਣੀ ਹੈ? ਤੇ ਜਿੱਥੇ ਪਾਕਿਸਤਾਨ ਦੇ ਨਾਲ ਕੋਈ ਵੀ ਜ਼ਮੀਨ ਦਾ ਝਗੜਾ ਨਹੀਂ ਤੇ ਜਿੱਥੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਹੈ, ਉਹਦੇ ਨਾਲ ਵਪਾਰ ਕਿਉਂ ਨਹੀਂ ਖੋਲ੍ਹਿਆ ਜਾਂਦਾ? ਤੇ ਦੂਸਰੀ ਚੀਜ਼ ਹੈ ਕਿ ਬੀਬੀਆਂ ਦੀ ਇੱਜ਼ਤ ਸਾਰਿਆਂ ਨੂੰ, ਤੁਹਾਨੂੰ ਮੈਨੂੰ ਬਹੁਤ ਪਿਆਰੀ ਹੈ। ਤੇ ਸਾਡਾ ਇੰਡੀਆ ਦਾ ਰਿਵਾਜ ਹੈ ਕਿ ਜਦੋਂ ਸਾਡਾ ਵਿਆਹ ਹੋ ਜਾਂਦਾ ਹੈ, ਫਿਰ ਸਾਡੀ ਘਰਵਾਲੀ ਸਾਡੇ ਨਾਲ ਰਹਿੰਦੀ ਹੈ ਤੇ ਉਹ ਬਰਾਬਰ ਦੀ ਪਾਰਟਨਰ ਹੁੰਦੀ ਹੈ। ਪਰ ਮੋਦੀ ਸਾਹਿਬ ਆਪਣੇ ਸ਼੍ਰੀਮਤੀ ਜੀ ਨੂੰ ਕਿੰਨੇ ਸਾਲਾਂ ਤੋਂ ਨਾਲ ਹੀ ਨਹੀਂ ਰੱਖਦੇ, ਕਿ ਇਹ ਜ਼ਬਰ ਨਹੀਂ ਹੈ ਬੀਬੀਆਂ ਦਾ? ਤੇ ਫਿਰ ਜਿਹੜਾ National Commission of Women ਹੈ, ਉਹ ਕੀ ਕਰ ਰਿਹਾ? ਬੰਟੇ ਖੇਡ ਰਿਹਾ। ਜਿਹੜਾ ਇਹ ਪ੍ਰਾਈਮ ਮਿਨਿਸਟਰ ਉਹ ਇੱਜ਼ਤ ਨਹੀਂ ਕਰਦਾ ਬੀਬੀਆਂ ਦੀ, ਤੇ ਉਸ ਬੀਬੀ ਨੂੰ ਐ ਲਵਾਰਸ ਛੱਡਿਆ ਹੋਇਆ, ਕਿੱਥੋਂ ਉਹਦੇ ਕੋਲੇ ਵਿਚਾਰੀ ਕੋਲੇ ਪੈਸੇ ਆਉਂਦੇ ਹੋਣ। ਮੋਦੀ ਸਾਹਿਬ ਦਾ ਕਿ ਪ੍ਰੈਸ ਵੀ ਆਪਣਾ ਮੂੰਹ ਨਹੀਂ ਖੋਲਦੀ ਜਾਂ ਪੈਨ ਨਾਲ ਲਿਖਦੀ ਨਹੀਂ ਕਿ ਉਹ ਬੀਬੀ ਦਾ ਹਾਲ ਕਿਹੋ ਜਿਹਾ ਹੋਊਗਾ ਜਿਹਦਾ ਘਰ ਵਾਲਾ ਉਹਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿੰਦਾ। ਸੋ ਇਹ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀਆਂ ਆ, ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਹੈਗੀਆਂ। ਹੋਰ ਜੇ ਤੁਸੀਂ ਕੋਈ ਮੈਨੂੰ ਪੁੱਛਣਾ ਚਾਹੁੰਦੇ ਹੋ?
ਇੱਕ ਸਰ ਅੱਜ।